Punjabi Ekta channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਮੁੱਖ ਮੰਤਰੀ bhagwant mann ਨੇ ਪੰਜਾਬੀਆਂ ਨੂੰ ਸੁਣਾਈ ਵੱਡੀ ਖੁਸ਼ਖਬਰੀ, ਫਿਰ ਵਿਰੋਧੀਆਂ ਤੇ ਕੀਤਾ ਵੱਡਾ ਹਮਲਾ। ਤੀਹ ਅਪ੍ਰੈਲ ਨੂੰ ਅਰਵਿੰਦ ਕੇਜਰੀਵਾਲ ਨਾਲ ਮੁਲਾਕਾਤ ਕਰਨਗੇ ਸੀਐਮ bhagwant mann, ਖੁਦ ਸਾਂਝੀ ਕੀਤੀ ਜਾਣਕਾਰੀ। ਚੋਣਾਂ ਤੋਂ ਬਾਅਦ ਸਰਕਾਰੀ ਮੁਲਾਜ਼ਮਾਂ ਨੂੰ ਮਿਲੇਗਾ ਵੱਡਾ ਤੋਹਫ਼ਾ, ਹਜ਼ਾਰਾਂ ਰੁਪਏ ਵਧਾਈ ਜਾਵੇਗੀ ਤਨਖਾਹ। ਅੱਜ ਹੋ ਸਕਦਾ ਹੈ ਕਾਂਗਰਸ ਦੇ ਬਾਕੀ ਉਮੀਦਵਾਰਾਂ ਦਾ ਐਲਾਨ, ਇਹਨਾਂ ਨਾਵਾਂ ਤੇ ਲੱਗੇਗੀ ਮੋਹਰ। ਖਡੂਰ ਸਾਹਿਬ ਤੋਂ ਅਕਾਲੀ ਦਲ ਨੇ ਉਮੀਦਵਾਰ ਦਾ ਕੀਤਾ ਐਲਾਨ, ਵਿਰਸਾ ਸਿੰਘ ਵਲਟੋਹਾ ਨੂੰ ਉਤਾਰਿਆ ਮੈਦਾਨ 'ਚ। ਪੰਜਾਬ ਹਰਿਆਣਾ ਵਿੱਚ ਹਨੇਰੀ ਦੇ ਨਾਲ ਪਵੇਗਾ ਮੀਂਹ, ਇਹਨਾਂ ਇਲਾਕਿਆਂ ਵਿੱਚ ਅਲਰਟ ਹੋਇਆ ਜਾਰੀ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਵੱਡਾ ਐਲਾਨ, ਖਡੂਰ ਸਾਹਿਬ ਤੋਂ ਆਪਣੇ ਉਮੀਦਵਾਰ ਦਾ ਨਾਂ ਲਿਆ ਵਾਪਿਸ। ਪੰਜਾਬ ਦੇ ਮੁੱਖ ਮੰਤਰੀ bhagwant mann ਨੇ ਲੋਕਾਂ ਨੂੰ ਵੱਡੀ ਖੁਸ਼ਖਬਰੀ ਸੁਣਾਈ ਹੈ। ਉਹਨਾਂ ਨੇ ਕਿਹਾ ਕਿ ਜਲਦੀ ਹੀ ਉਹ ਔਰਤਾਂ ਨੂੰ ਇੱਕ ਹਜ਼ਾਰ ਰੁਪਏ ਪ੍ਰਤੀ ਮਹੀਨਾ ਦੇਣ ਦੀ ਗਰੰਟੀ ਵੀ ਪੂਰੀ ਕਰਨਗੇ। ਉਹਨਾਂ ਨੇ ਕਿਹਾ ਕਿ ਅਸੀਂ ਪੰਜਾਬ ਦੇ ਸਾਰੇ ਘਰਾਂ ਨੂੰ ਤਿੰਨ ਸੌ ਯੂਨਿਟ ਮੁਫਤ ਬਿਜਲੀ ਦਿੱਤੀ, ਕਿਸਾਨਾਂ ਨੂੰ ਸਮੇਂ ਸਿਰ ਅਤੇ ਨਿਰਵਿਘਨ ਬਿਜਲੀ, ਸਕੂਲ ਆਫ ਐਮੀਨੈਂਸ ਬਣਾਏ, ਆਮ ਆਦਮੀ ਕਲੀਨਿਕ ਬਣਾਏ, ਜਿੱਥੇ ਹੁਣ ਤੱਕ ਡੇਢ ਕਰੋੜ ਲੋਕ ਮੁਫਤ ਇਲਾਜ ਕਰਵਾ ਚੁੱਕੇ ਹਨ। ਪੰਜਾਬ ਦੇ ਹਰ ਪਿੰਡ, ਹਰ ਕੋਨੇ ਤੱਕ ਨਹਿਰੀ ਪਾਣੀ ਪਹੁੰਚਾਇਆ, ਤਰਤਾਲੀ ਹਜ਼ਾਰ ਸਰਕਾਰੀ ਨੌਕਰੀਆਂ ਦਿੱਤੀਆਂ ਅਤੇ ਕੱਚੇ ਮੁਲਾਜ਼ਮਾਂ ਨੂੰ ਰੈਗੂਲਰ ਕੀਤਾ ਹੈ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਪਿਛਲੇ ਦੋ ਸਾਲਾਂ ਵਿੱਚ ਅਸੀਂ ਪੰਜਾਬ ਵਿੱਚ ਇਤਿਹਾਸਿਕ ਕੰਮ ਵੀ ਕੀਤੇ ਹਨ। ਹੁਣ ਤੱਕ ਅਸੀਂ ਚੌਦਾਂ ਟੋਲ ਪਲਾਜ਼ੇ ਬੰਦ ਕਰ ਦਿੱਤੇ ਹਨ, ਜਿਸ ਕਾਰਨ ਲੋਕਾਂ ਦੀ ਆਰਥਿਕ ਬਚਤ ਹੋ ਰਹੀ ਹੈ। ਪਿਛਲੀ ਸਰਕਾਰ ਪੈਸੇ ਲੈ ਕੇ ਟੋਲ ਪਲਾਜ਼ੇ ਦੀ ਮਿਆਦ ਵਧਾ ਦਿੰਦੀ ਸੀ। ਅਤੇ ਇਸ ਦੌਰਾਨ ਸੀਐਮ bhagwant mann ਨੇ ਅਕਾਲੀ ਦਲ, ਭਾਜਪਾ ਤੇ ਕਾਂਗਰਸ ਤੇ ਵੀ ਹਮਲਾ ਬੋਲਿਆ। ਉਹਨਾਂ ਨੇ ਕਿਹਾ ਕਿ ਤਿੰਨੇ ਪਾਰਟੀਆਂ ਲੋਕ ਸਭਾ ਲਈ ਤੇਰਾਂ ਉਮੀਦਵਾਰ ਵੀ ਨਹੀਂ ਲੱਭ ਸਕੀਆਂ। ਉਹਨਾਂ ਦੇ ਆਗੂ ਚੋਣ ਲੜਨ ਤੋਂ ਇਨਕਾਰ ਕਰ ਰਹੇ ਹਨ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਉਹਨਾਂ ਦੀ ਹਾਰ ਪੱਕੀ ਹੈ ਤੇ ਉਹਨਾਂ ਦੀ ਮੌਜੂਦਾ ਹਾਲਾਤ ਉਹਨਾਂ ਦੀਆਂ ਕਰਤੂਤਾਂ ਕਾਰਨ ਪੈਦਾ ਹੋਈ ਹੈ। ਮੁੱਖ ਮੰਤਰੀ bhagwant mann ਮੰਗਲਵਾਰ ਯਾਨੀ ਤੀਹ ਅਪ੍ਰੈਲ ਨੂੰ ਤਿਹਾੜ ਜੇਲ੍ਹ 'ਚ ਬੰਦ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨਾਲ ਮੁਲਾਕਾਤ ਕਰਨਗੇ। ਇਸ ਦੀ ਜਾਣਕਾਰੀ ਮੁੱਖ ਮੰਤਰੀ bhagwant mann ਨੇ ਬਰਨਾਲਾ ਵਿੱਚ ਕੀਤੀ ਗਈ ਰੈਲੀ ਦੌਰਾਨ ਦਿੱਤੀ ਹੈ। ਮੁੱਖ ਮੰਤਰੀ bhagwant mann ਨੇ ਕਿਹਾ ਕਿ ਮੈਨੂੰ ਹੁਣੇ ਡੀਜੀਪੀ ਪੰਜਾਬ ਦਾ ਫੋਨ ਆਇਆ ਹੈ ਕਿ ਤੀਹ ਅਪ੍ਰੈਲ ਨੂੰ ਸਾਢੇ ਬਾਰਾਂ ਵਜੇ ਦੇ ਕਰੀਬ ਅਰਵਿੰਦ ਕੇਜਰੀਵਾਲ ਨਾਲ ਮੁਲਾਕਾਤ ਕਰਨ ਦੀ ਇਜਾਜ਼ਤ ਮਿਲੀ ਹੈ। ਉਹਨਾਂ ਨੇ ਕਿਹਾ ਕਿ ਪਿਛਲੀ ਵਾਰ ਜਦੋਂ ਮੈਂ ਅਰਵਿੰਦ ਕੇਜਰੀਵਾਲ ਨੂੰ ਜੇਲ੍ਹ ਵਿੱਚ ਮਿਲਣ ਗਿਆ ਸੀ ਤਾਂ ਮੈਨੂੰ ਉਹਨਾਂ ਨੇ ਪੁੱਛਿਆ ਸੀ ਕਿ ਸੰਗਰੂਰ ਦਾ ਕੀ ਹਾਲ ਹੈ। ਮੈਂ ਹੁਣ ਜਾ ਕੇ ਉਹਨਾਂ ਨੂੰ ਦੱਸਾਂਗਾ ਕਿ ਸੰਗਰੂਰ ਦਾ ਕੀ ਹਾਲ ਹੈ। ਦੋ ਹਜ਼ਾਰ ਚੌਵੀ ਸਰਕਾਰੀ ਮੁਲਾਜ਼ਮਾਂ ਲਈ ਵੱਡਾ ਤੋਹਫ਼ਾ ਲੈ ਕੇ ਆਉਣ ਵਾਲਾ ਹੈ। ਪਹਿਲੀ ਜਨਵਰੀ ਵਿੱਚ ਸਰਕਾਰ ਨੇ ਮਹਿੰਗਾਈ ਭੱਤੇ ਡੀਏ ਨੂੰ ਚਾਰ ਪ੍ਰਤੀਸ਼ਤ ਤੋਂ ਵਧਾ ਕੇ ਪੰਜਾਹ ਪ੍ਰਤੀਸ਼ਤ ਕਰ ਦਿੱਤਾ ਸੀ। ਹੁਣ ਕਿਹਾ ਜਾ ਰਿਹਾ ਹੈ ਕਿ ਚੋਣਾਂ ਤੋਂ ਬਾਅਦ ਸਰਕਾਰ ਦੋ ਵੱਡੇ ਫੈਸਲੇ ਲੈ ਸਕਦੀ ਹੈ। ਇਹਨਾਂ ਦੋਵਾਂ ਫੈਸਲਿਆਂ ਨਾਲ ਸਰਕਾਰੀ ਮੁਲਾਜ਼ਮਾਂ ਦੇ ਦੋਵੇਂ ਹੱਥਾਂ ਵਿੱਚ ਲੱਡੂ ਹੋਣਗੇ ਅਤੇ ਉਹਨਾਂ ਦੀ ਤਨਖਾਹ ਵਿੱਚ ਹਜ਼ਾਰਾਂ ਰੁਪਏ ਦਾ ਵਾਧਾ ਹੋਵੇਗਾ। ਲੋਕ ਸਭਾ ਚੋਣਾਂ ਚਾਰ ਜੂਨ ਨੂੰ ਖਤਮ ਹੋਣਗੀਆਂ ਅਤੇ ਨਵੀਂ ਸਰਕਾਰ ਬਣਨ ਨਾਲ ਸਰਕਾਰੀ ਮੁਲਾਜ਼ਮਾਂ ਲਈ ਵੀ ਫੈਸਲੇ ਲਏ ਜਾ ਸਕਦੇ ਹਨ। ਹਾਲ ਹੀ ਵਿੱਚ ਅੱਠਵੇਂ ਤਨਖਾਹ ਕਮਿਸ਼ਨ ਦੇ ਗਠਨ ਦੇ ਸਵਾਲ ਤੇ ਸਰਕਾਰ ਨੇ ਕਿਹਾ ਸੀ ਕਿ ਫਿਲਹਾਲ ਉਹਨਾਂ ਕੋਲ ਅਜਿਹਾ ਕੋਈ ਪ੍ਰਸਤਾਵ ਨਹੀਂ ਹੈ, ਪਰ ਹਾਲ ਹੀ ਦੇ ਘਟਨਾਕ੍ਰਮ ਤੋਂ ਬਾਅਦ ਮੰਨਿਆ ਜਾ ਰਿਹਾ ਹੈ ਕਿ ਚੋਣਾਂ ਤੋਂ ਬਾਅਦ ਸੱਤਾ ਵਿੱਚ ਆਉਣ ਤੇ ਸਰਕਾਰ ਇਸ ਤੇ ਗੰਭੀਰਤਾ ਨਾਲ ਵਿਚਾਰ ਕਰ ਸਕਦੀ ਹੈ। ਜੇਕਰ ਅਜਿਹਾ ਹੁੰਦਾ ਹੈ ਤਾਂ ਸਰਕਾਰੀ ਮੁਲਾਜ਼ਮਾਂ ਦੀਆਂ ਤਨਖਾਹਾਂ ਵਿੱਚ ਹਜ਼ਾਰਾਂ ਰੁਪਏ ਦਾ ਇੱਕ ਮੁਸ਼ਤ ਵਾਧਾ ਹੋ ਜਾਵੇਗਾ। ਤਨਖਾਹ ਕਮਿਸ਼ਨ ਦਾ ਗਠਨ ਹਰ ਦਸ ਸਾਲਾਂ ਬਾਅਦ ਕੀਤਾ ਜਾਂਦਾ ਹੈ ਤੇ ਸੱਤਵੇਂ ਤਨਖਾਹ ਕਮਿਸ਼ਨ ਦੇ ਗਠਨ ਨੂੰ ਇੱਕ ਦਹਾਕਾ ਬੀਤ ਚੁੱਕਾ ਹੈ। ਅੱਜ ਪੰਜਾਬ ਕਾਂਗਰਸ ਵੱਲੋਂ ਪੰਜਾਬ ਵਿੱਚ ਰਹਿੰਦੀਆਂ ਪੰਜ ਸੀਟਾਂ ਤੇ ਆਪਣੇ ਉਮੀਦਵਾਰਾਂ ਦਾ ਐਲਾਨ ਕੀਤਾ ਜਾ ਸਕਦਾ ਹੈ। ਚੋਣਾਂ ਦੇ ਮੱਦੇਨਜ਼ਰ ਕੇਂਦਰ ਦੀ ਕਾਂਗਰਸ ਸੀਨੀਅਰ ਲੀਡਰਸ਼ਿਪ ਨੇ ਵੱਖ-ਵੱਖ ਸੂਬਿਆਂ ਤੋਂ ਸੀਨੀਅਰ ਲੀਡਰਸ਼ਿਪ ਨਾਲ ਮੀਟਿੰਗ ਕੀਤੀ। ਕਾਂਗਰਸ ਦੀ ਕੇਂਦਰੀ ਚੋਣ ਕਮੇਟੀ ਦੀ ਮੀਟਿੰਗ ਵਿੱਚ ਸੋਨੀਆ ਗਾਂਧੀ, ਕਾਂਗਰਸ ਪ੍ਰਧਾਨ ਮੱਲਿਕਾਰਜੁਨ ਖੜਗੇ, ਪੰਜਾਬ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਵੀ ਹਾਜ਼ਰ ਸਨ। ਸੂਤਰਾਂ ਤੋਂ ਮਿਲੀ ਜਾਣਕਾਰੀ ਮੁਤਾਬਿਕ ਪੰਜਾਬ ਦੀਆਂ ਰਹਿੰਦੀਆਂ ਸੀਟਾਂ ਤੇ ਮੰਥਨ ਤਾਂ ਹੋਇਆ ਹੈ, ਪਰ ਸਹਿਮਤੀ ਨਹੀਂ ਬਣੀ। ਜਾਣਕਾਰੀ ਮੁਤਾਬਿਕ ਬੈਠਕ ਤਕਰੀਬਨ ਇੱਕ ਘੰਟੇ ਤੋਂ ਵੱਧ ਚੱਲੀ ਹੈ। ਸੂਤਰਾਂ ਮੁਤਾਬਿਕ ਪੰਜਾਬ ਦੀਆਂ ਰਹਿੰਦੀਆਂ ਪੰਜ ਸੀਟਾਂ ਦਾ ਫੈਸਲਾ ਤਕਰੀਬਨ ਹੋ ਗਿਆ ਹੈ, ਪਰ ਕਿਤੇ ਨਾ ਕਿਤੇ ਪੰਜਾਬ ਦੇ ਸੀਨੀਅਰ ਨੇਤਾਵਾਂ ਨੇ ਇਸ ਤੇ ਡੂੰਘਾਈ ਨਾਲ ਸੋਚਣ ਦਾ ਸੁਝਾਅ ਦਿੱਤਾ ਹੈ। ਸੂਤਰਾਂ ਮੁਤਾਬਿਕ ਸਾਬਕਾ ਮੰਤਰੀ ਵਿਜੇ ਇੰਦਰ ਸਿੰਗਲਾ, ਤ੍ਰਿਪਤ ਰਜਿੰਦਰ ਸਿੰਘ ਬਾਜਵਾ, ਭਾਰਤ ਭੂਸ਼ਣ ਆਸ਼ੂ, ਅਮਰਿੰਦਰ ਸਿੰਘ ਰਾਜਾ ਵੜਿੰਗ ਅਤੇ ਵਿਧਾਇਕ ਰਾਣਾ ਇੰਦਰ ਪ੍ਰਤਾਪ ਸਿੰਘ ਦੇ ਨਾਵਾਂ ਤੇ ਮੋਹਰ ਲੱਗ ਸਕਦੀ ਹੈ। ਲੋਕ ਸਭਾ ਚੋਣਾਂ ਲਈ ਸ਼੍ਰੋਮਣੀ ਅਕਾਲੀ ਦਲ ਨੇ ਖਡੂਰ ਸਾਹਿਬ ਤੋਂ ਆਪਣਾ ਉਮੀਦਵਾਰ ਐਲਾਨ ਦਿੱਤਾ ਹੈ। ਅਕਾਲੀ ਦਲ ਨੇ ਖਡੂਰ ਸਾਹਿਬ ਤੋਂ ਵਿਰਸਾ ਸਿੰਘ ਵਲਟੋਹਾ ਨੂੰ ਟਿਕਟ ਦੇ ਕੇ ਚੋਣ ਮੈਦਾਨ ਵਿੱਚ ਉਤਾਰਿਆ ਹੈ। ਦੱਸ ਦੇਈਏ ਕਿ ਅਕਾਲੀ ਦਲ ਦੀ ਇੱਕ ਹੀ ਸੀਟ ਰਹਿੰਦੀ ਸੀ, ਜਿੱਥੋਂ ਹੁਣ ਤੱਕ ਉਹਨਾਂ ਵੱਲੋਂ ਉਮੀਦਵਾਰ ਦਾ ਐਲਾਨ ਨਹੀਂ ਕੀਤਾ ਗਿਆ ਸੀ, ਜਦਕਿ ਉਹਨਾਂ ਨੇ ਆਪਣਾ ਆਖਰੀ ਪੱਤਾ ਖੋਲ੍ਹਦੇ ਹੋਏ ਵਿਰਸਾ ਸਿੰਘ ਵਲਟੋਹਾ ਨੂੰ ਚੋਣ ਮੈਦਾਨ ਵਿੱਚ ਉਤਾਰ ਦਿੱਤਾ ਹੈ। ਅਕਾਲੀ ਦਲ ਵੱਲੋਂ ਹੁਣ ਤੱਕ ਪੰਜਾਬ ਦੇ ਸਾਰੇ ਤੇਰਾਂ ਲੋਕ ਸਭਾ ਹਲਕਿਆਂ ਵਿੱਚ ਆਪਣੇ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਗਿਆ ਹੈ। ਇਸ ਤੋਂ ਪਹਿਲਾਂ ਅਕਾਲੀ ਦਲ ਨੇ ਸ਼੍ਰੀ ਅਨੰਦਪੁਰ ਸਾਹਿਬ ਤੋਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਬਠਿੰਡਾ ਤੋਂ ਹਰਸਿਮਰਤ ਕੌਰ ਬਾਦਲ, ਸੰਗਰੂਰ ਤੋਂ ਇਕਬਾਲ ਸਿੰਘ ਝੁੰਦਾ, ਫਰੀਦਕੋਟ ਤੋਂ ਰਾਜਵਿੰਦਰ ਸਿੰਘ, ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਬਿਕਰਮਜੀਤ ਸਿੰਘ ਖਾਲਸਾ, ਲੁਧਿਆਣਾ ਤੋਂ ਰਣਜੀਤ ਸਿੰਘ ਢਿੱਲੋਂ, ਜਲੰਧਰ ਤੋਂ ਮਹਿੰਦਰ ਸਿੰਘ ਕੇਪੀ, ਫਿਰੋਜ਼ਪੁਰ ਤੋਂ ਨਿਰਦੇਵ ਸਿੰਘ ਬੋਬੀ ਮਾਨ, ਹੁਸ਼ਿਆਰਪੁਰ ਤੋਂ ਸੋਹਣ ਸਿੰਘ ਠੰਡਲ, ਪਟਿਆਲਾ ਤੋਂ ਐਨ ਕੇ ਸ਼ਰਮਾ, ਅੰਮ੍ਰਿਤਸਰ ਤੋਂ ਅਨਿਲ ਜੋਸ਼ੀ ਅਤੇ ਗੁਰਦਾਸਪੁਰ ਤੋਂ ਦਲਜੀਤ ਸਿੰਘ ਚੀਮਾ ਨੂੰ ਉਮੀਦਵਾਰ ਐਲਾਨਿਆ ਗਿਆ ਹੈ। ਦੇਸ਼ ਦੇ ਕਈ ਰਾਜ ਇਸ ਸਮੇਂ ਭਿਆਨਕ ਗਰਮੀ ਦਾ ਸਾਹਮਣਾ ਕਰ ਰਹੇ ਹਨ। ਇਸ ਦੌਰਾਨ ਭਾਰਤੀ ਮੌਸਮ ਵਿਭਾਗ ਨੇ ਇੱਕ ਵਾਰ ਲੂ ਦਾ ਅਲਰਟ ਜਾਰੀ ਕੀਤਾ ਹੈ। ਆਈਐਮਡੀ ਨੇ ਤੀਹ ਅਪ੍ਰੈਲ ਤੱਕ ਦੇਸ਼ ਦੇ ਪੂਰਬੀ ਅਤੇ ਦੱਖਣੀ ਪ੍ਰਾਇਦੀਪ ਖੇਤਰਾਂ ਵਿੱਚ ਸਖਤ ਗਰਮੀ ਦੀ ਚੇਤਾਵਨੀ ਜਾਰੀ ਕੀਤੀ ਹੈ। ਅਤੇ ਇਸ ਦੇ ਨਾਲ ਹੀ ਮੌਸਮ ਵਿਭਾਗ ਵੱਲੋਂ ਅੱਜ ਪੰਜਾਬ, ਹਰਿਆਣਾ, ਚੰਡੀਗੜ੍ਹ, ਦਿੱਲੀ 'ਚ ਗਰਜ, ਬਿਜਲੀ ਅਤੇ ਤੇਜ਼ ਹਵਾਵਾਂ ਦੇ ਨਾਲ ਮੀਂਹ ਦੀ ਭਵਿੱਖਬਾਣੀ ਕੀਤੀ ਗਈ ਹੈ। ਪੰਜਾਬ 'ਚ ਪਿਛਲੇ ਚੌਵੀ ਘੰਟਿਆਂ ਦੌਰਾਨ ਕਈ ਥਾਵਾਂ ਤੇ ਮੀਂਹ ਪਿਆ ਹੈ ਤੇ ਤੇਜ਼ ਹਵਾਵਾਂ ਚੱਲੀਆਂ ਹਨ। ਕੁਝ ਥਾਵਾਂ ਤੇ ਗੜੇ ਪੈਣ ਦੀ ਖਬਰ ਹੈ। ਮੌਸਮ ਵਿਭਾਗ ਅਨੁਸਾਰ ਪੰਜਾਬ ਵਿੱਚ ਤੀਹ ਅਪ੍ਰੈਲ ਤੱਕ ਅਜਿਹਾ ਮੌਸਮ ਰਹਿ ਸਕਦਾ ਹੈ। ਮੀਂਹ ਨਾਲ ਪੰਜਾਬ ਵਿੱਚ ਵਾਢੀ ਦਾ ਕੰਮ ਅਤੇ ਮੰਡੀਆਂ ਕਣਕ ਦੀ ਭਰਾਈ ਦਾ ਕੰਮ ਪ੍ਰਭਾਵਿਤ ਹੋਇਆ ਹੈ। ਪੰਜਾਬ ਵਿੱਚ ਲੰਘੀ ਰਾਤ ਇੱਕ ਦਰਜਨ ਤੋਂ ਵੱਧ ਸ਼ਹਿਰਾਂ ਵਿੱਚ ਤੇਜ਼ ਹਵਾਵਾਂ ਦੇ ਨਾਲ-ਨਾਲ ਹਲਕਾ ਮੀਂਹ ਪਿਆ ਹੈ। ਲੋਕ ਸਭਾ ਚੋਣਾਂ ਨੂੰ ਲੈ ਕੇ ਸਿਆਸੀ ਪਾਰਟੀਆਂ 'ਚ ਹਲਚਲ ਤੇਜ਼ ਹੈ। ਇਸ ਦਰਮਿਆਨ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਖਡੂਰ ਸਾਹਿਬ ਤੋਂ ਆਪਣੇ ਉਮੀਦਵਾਰ ਦਾ ਨਾਮ ਵਾਪਸ ਲਿਆ ਹੈ। ਇਸ ਦਾ ਐਲਾਨ ਪਾਰਟੀ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਵੱਲੋਂ ਕੀਤਾ ਗਿਆ ਹੈ। ਹਾਲਾਂਕਿ ਖਡੂਰ ਸਾਹਿਬ ਤੋਂ ਭਾਜਪਾ ਨੇ ਮਨਜੀਤ ਸਿੰਘ ਮੰਨਾ ਨੂੰ ਚੋਣ ਮੈਦਾਨ ਵਿੱਚ ਉਤਾਰਿਆ ਹੈ। ਆਪ ਨੇ ਲਾਲਜੀਤ ਸਿੰਘ ਭੁੱਲਰ ਤੇ ਅਕਾਲੀ ਦਲ ਨੇ ਵਿਰਸਾ ਸਿੰਘ ਵਲਟੋਹਾ ਨੂੰ ਟਿਕਟ ਦਿੱਤੀ ਹੈ, ਪਰ ਅਜੇ ਕਾਂਗਰਸ ਵੱਲੋਂ ਉਮੀਦਵਾਰ ਨਹੀਂ ਐਲਾਨਿਆ ਗਿਆ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਉਮੀਦਵਾਰ ਹਰਪਾਲ ਸਿੰਘ ਬਲੇਰ ਨੂੰ ਟਿਕਟ ਦਿੱਤੀ ਗਈ ਸੀ, ਪਰ ਹੁਣ ਉਹਨਾਂ ਦਾ ਨਾਮ ਵਾਪਿਸ ਲਿਆ ਗਿਆ ਹੈ। ਇਸ ਦੇ ਨਾਲ ਹੀ ਦੱਸ ਦਈਏ ਕਿ ਪਿਛਲੇ ਦਿਨੀ ਅੰਮ੍ਰਿਤਪਾਲ ਸਿੰਘ ਦੀ ਮਾਤਾ ਬਲਵਿੰਦਰ ਕੌਰ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਅੰਮ੍ਰਿਤਪਾਲ ਸਿੰਘ ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਵਜੋਂ ਚੋਣ ਲੜਨਗੇ। ਉਹਨਾਂ ਨੇ ਸਾਫ਼ ਕੀਤਾ ਸੀ ਕਿ ਕਿਸੇ ਵੀ ਪਾਰਟੀ ਦੇ ਨਾਲ ਉਹਨਾਂ ਦਾ ਕੋਈ ਸਬੰਧ ਨਹੀਂ ਹੈ, ਉਹ ਸਿਰਫ ਆਜ਼ਾਦ ਚੋਣ ਲੜਨਗੇ। ਅਤੇ ਜਿਸ ਤੋਂ ਬਾਅਦ ਹੁਣ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਵੱਲੋਂ ਆਪਣੇ ਖਡੂਰ ਸਾਹਿਬ ਦੇ ਉਮੀਦਵਾਰ ਦਾ ਨਾਮ ਵਾਪਿਸ ਲੈ ਲਿਆ ਗਿਆ ਹੈ।
ਕਾਂਗਰਸ ਵਾਲਿਆਂ ਨੇ ਜਿਹੜੇ ਖਹਿਰਾ ਸਾਹਿਬ ਲਿਆਂਦੇ ਆ, ਆ ਜਿੰਨੇ ਇੱਥੇ ਬੈਠੇ ਆ, ਮੈਨੂੰ ਲੱਗਦਾ ਇਹਨਾਂ ਨੂੰ ਕਿਸੇ ਨੂੰ ਜ਼ਿਲ੍ਹਾ ਵੀ ਪਤਾ ਹੋਊ ਵੀ ਭੁਲੱਥ ਕਿਹੜੇ ਜ਼ਿਲ੍ਹੇ ਦੇ ਵਿੱਚ ਪੈਂਦਾ। ਉਹ ਮੈਂ ਤਾਂ ਕਿਸੇ ਪੱਤਰਕਾਰ ਨੂੰ ਹੱਸਦੇ ਨੇ ਕਹਿਤਾ, ਮੈਂ ਕਿਹਾ ਵੀ ਖਹਿਰਾ ਸਾਹਿਬ ਦਸ ਪਿੰਡਾਂ ਦੇ ਨਾਂ ਦੱਸ ਦੇਣ, ਤੇ ਤੁਸੀਂ ਦੇਖੋ ਵੀ ਤੀਜੇ ਤੇ ਤੀਜੇ ਪਿੰਡ ਤੋਂ ਬਾਅਦ ਚੌਥਾ ਪਿੰਡ ਨਹੀਂ ਦੱਸਿਆ ਗਿਆ। ਤੇ ਸਾਨੂੰ ਅੱਜ ਪਤਾ ਲੱਗਿਆ ਵੀ ਸੰਗਰੂਰ ਵੀ ਪਿੰਡ ਹੈ, ਧੂਰੀ ਵੀ ਪਿੰਡ ਹੈ, ਲਹਿਰਾ ਵੀ ਪਿੰਡ ਹੈ। ਸੋ ਭਰਾ ਮੇਰਿਓ, ਜਿਹੜਾ ਬੰਦਾ ਚੰਡੀਗੜ੍ਹੋਂ ਸੰਗਰੂਰ ਨੈਵੀਗੇਸ਼ਨ ਲਾ ਕੇ ਆਉਂਦਾ, ਉਹ ਕਿੱਥੋਂ ਸੰਗਰੂਰ ਦੇ ਲੋਕਾਂ ਦੀ ਲੜਾਈ ਲੜ ਲੂ? ਛਾਜਲੀ ਦਾ ਨਾਂ ਲਿਆ ਸੀ, ਮੈਂ ਕਹਿਣਾ ਖਹਿਰਾ ਸਾਹਿਬ ਨੂੰ ਛਾਜਲੀ ਛੱਡ ਆਓ, ਬਿਨਾਂ ਰਾਹ ਪੁੱਛੇ ਸੰਗਰੂਰ ਨਹੀਂ ਆ ਸਕਦੇ। ਉਹ ਕੀ ਸੰਗਰੂਰ ਦੇ ਲੋਕਾਂ ਦੀ ਗੱਲ ਕਰੂ? ਨਾਲੇ ਚਲੋ ਰਾਹ ਪਤਾ ਵੀ ਹੋਣ, ਪਿੰਡ ਪਤਾ ਵੀ ਹੋਣ, ਪਰ ਕੋਈ ਛਾਤੀ ਤੇ ਹੱਥ ਮਾਰਨ ਨਾਲ ਕੋਈ ਇਮਾਨਦਾਰ ਨਹੀਂ ਬਣ ਜਾਂਦਾ, ਕੋਈ ਕਰੈਕਟਰ ਸਾਫ਼ ਨਹੀਂ ਹੋ ਜਾਂਦਾ। ਅਸੀਂ ਤਿੰਨ ਉਮੀਦਵਾਰਾਂ ਨੂੰ ਟਿਕਟਾਂ ਜਿਹੜੀਆਂ ਚਲੋ ਸਾਨੂੰ ਚੰਗੇ ਲੱਗੇ ਅਸੀਂ ਲਿਆ ਕੇ ਦੇਤੀਆਂ। ਖਹਿਰਾ ਸਾਹਿਬ ਕਹਿੰਦੇ ਆ ਜੀ ਤਿਤਲੀਆਂ ਨੂੰ ਦੇਤੀਆਂ, ਤਿਤਲੀਆਂ ਨੂੰ ਦੇਤੀਆਂ। ਜਿੱਦਣ ਤੁਸੀਂ ਸਾਡੇ ਚ ਆਏ ਸੀ, ਤੁਸੀਂ ਵੀ ਤਾਂ ਫਿਰ ਤਿਤਲੀ ਸੀ। ਨਾਲੇ ਤਾਂ ਚਲੋ ਕੋਈ ਦੂਜੀ ਪਾਰਟੀ ਚ ਆਇਆ ਹੋਊ। ਖਹਿਰਾ ਸਾਹਿਬ ਤੁਸੀਂ ਜੰਮੇ ਅਕਾਲੀ ਦਲ ਚ, ਫਿਰ ਕਾਂਗਰਸ ਚ ਗਏ, ਫਿਰ ਆਮ ਆਦਮੀ ਪਾਰਟੀ ਚ ਆਏ, ਫਿਰ Punjabi Ekta ਪਾਰਟੀ, ਫਿਰ ਫਿਰ ਕਾਂਗਰਸ। ਕੱਲੀ ਪੰਜਾਬ ਚੋਂ ਭਾਜਪਾ ਬਚਦੀ ਆ ਜਿਹਦੇ ਚ ਖਹਿਰਾ ਸਾਹਿਬ ਨਹੀਂ ਗਏ। ਜਿਹੜਾ ਬੰਦਾ ਛੇ ਪਾਰਟੀਆਂ ਬਦਲ ਚੁੱਕਿਆ, ਉਹ ਦੂਜਿਆਂ ਨੂੰ ਕਹਿ ਰਿਹਾ ਤਿਤਲੀਆਂ। ਤੂੰ ਤਾਂ ਹੈਲੀਕਾਪਟਰ ਹੋ, ਕਦੇ ਕਿੱਥੇ ਕਦੇ ਕਿੱਥੇ। ਕੋਈ ਛਾਤੀ ਤੇ ਹੱਥ ਮਾਰਨ ਨਾਲ ਇਮਾਨਦਾਰ ਨਹੀਂ ਬਣ ਜਾਂਦਾ। ਇਹ ਨਹੀਂ ਵੀ ਭਾਈ ਉਹਦੀ ਨੈਤਿਕਤਾ ਬਹੁਤ ਕੋਈ ਉੱਚੀ ਆ, ਬੜੀਆਂ ਇਦਾਂ ਦੀਆਂ ਧਾਰਨਾ ਨੇ। ਮੈਂ ਖਹਿਰਾ ਸਾਹਿਬ ਨੂੰ ਅੱਜ ਇੱਕ ਹੋਰ ਸਵਾਲ ਵੀ ਕਰੂੰਗਾ। ਤੁਸੀਂ ਖੁਦ ਮੁਖਤਿਆਰੀ ਦੀਆਂ, ਨੈਤਿਕਤਾ ਦੀਆਂ ਗੱਲਾਂ ਜੀ, ਆਮ ਆਦਮੀ ਪਾਰਟੀ ਦਿੱਲੀੋਂ ਚੱਲਦੀ ਹੈ, ਆ ਬੈਠੇ ਆ ਮਾਨ ਸਾਹਿਬ, ਜਿੱਦਣ ਮੈਨੂੰ ਟਿਕਟ ਦਿੱਤੀ ਆ ਬੁਲਾ ਕੇ ਪੁੱਛਿਆ ਵੀ ਮੀਤ ਲੜੇਗਾ?
ਮੈਂ ਕਿਹਾ ਸਰ ਜੇ ਤੁਸੀਂ ਹੁਕਮ ਕਰੋਗੇ ਲੜੂੰਗਾ। ਤੇ ਤੁਸੀਂ ਜਿਹੜੇ ਕਹਿੰਦੇ ਸੀ ਇੱਥੇ ਹੀ ਪੰਜਾਬ 'ਚ ਫੈਸਲੇ ਕਰਨੇ ਆ, ਜਿੱਦਣ ਟਿਕਟ ਆਈ ਆਖੇ ਜੀ ਮੈਂ ਤਾਂ ਮੰਗੀ ਨਹੀਂ, ਦਿੱਲੀਓਂ ਦੇਤੀ। ਤੇ ਹੁਣ ਮਾਪਦੰਡ ਦੋਹਰੇ ਨੇ, ਕੋਈ ਨੈਤਿਕਤਾ ਨੂਤਿਕਤਾ ਨਹੀਂ, ਕੋਈ ਜ਼ਮੀਰ ਜਮੂਰ ਨਹੀਂ। ਜੇ ਜ਼ਮੀਰ ਹੁੰਦੀ ਪਹਿਲਾ ਦੁਨੀਆ ਦਾ ਲੀਡਰ ਆਫ ਆਪੋਜੀਸ਼ਨ ਹੋਊ ਮੈਨੂੰ ਲੱਗਦਾ ਪੂਰੇ ਭਾਰਤ ਦੇ ਵਿੱਚ, ਜਿਹਨੂੰ ਨਾ ਘਰੇ ਆ ਕੇ ਜੁਆਇਨ ਕਰਵਾਇਆ, ਨਾ ਆਪਦੇ ਘਰੇ ਮੁੱਖ ਮੰਤਰੀ ਨੇ ਬੁਲਾਇਆ, ਨਾ ਰੈਲੀ ਕੀਤੀ, ਨਾ ਪ੍ਰੈਸ ਕਾਨਫਰੰਸ ਕੀਤੀ, ਹੈਲੀਪੈਡ ਤੇ ਜੁਆਇਨ ਕਰਵਾ ਲਿਆ। ਖਹਿਰਾ ਸਾਹਿਬ ਆਪਦੇ ਦਿਲ ਤੇ ਹੱਥ ਰੱਖ ਕੇ ਦੱਸੋ, ਤੁਹਾਨੂੰ ਜਲਾਲਤ ਨਹੀਂ ਫੀਲ ਹੋਈ? ਕੈਪਟਨ ਅਮਰਿੰਦਰ ਸਿੰਘ ਦੇ ਉਲਟ ਬੋਲਦੇ ਬੋਲਦੇ ਉਹਦੀਆਂ ਲੇਲੜੀਆਂ ਕੱਢ ਕੇ ਕਾਂਗਰਸ ਦੇ ਵਿੱਚ ਗਏ। ਸੋ ਗੱਲਾਂ ਦੇ ਨਾਲ ਕੋਈ ਫਰਕ ਨਹੀਂ ਪੈਂਦਾ ਕਿਹਦਾ ਕੀ ਕਰੈਕਟਰ ਹੈ, ਕਿੰਨਾ ਕੁ ਇਮਾਨਦਾਰ ਹੈ।
ਸਾਹਿਬ ਨੇ ਕਿਹਾ ਜੀ ਮੈਂ ਦਿਲੋਂ ਅਕਾਲੀ ਹਾਂ ਜੀ।
ਉਹਨਾਂ ਨੂੰ ਮੈਂ ਕਹਿੰਦੀ ਆ, ਜੇ ਦਿਲੋਂ ਅਕਾਲੀ ਹੋ ਤਾਂ ਆਓ ਫਿਰ ਅਕਾਲੀ ਦਲ ਦਾ ਹਿੱਸਾ ਤੁਸੀਂ ਬਣੋ। ਗਲਤ ਪਾਰਟੀ 'ਚ ਤੁਸੀਂ ਕੀ ਕਰ ਰਹੇ ਹੋ? ਅਕਾਲੀ ਦਲ ਵੀ ਤੁਹਾਡਾ ਸਤਿਕਾਰ ਕਰਦਾ ਹੈ। ਅੱਜ ਪੰਜਾਬ ਵਿੱਚ ਅਸਲੀ ਬਦਲਾਵ ਅੱਜ ਲਾਉਣ ਦੀ ਲੋੜ ਹੈ। ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੀ ਹਾਂ, ਨਕਲੀ ਬਦਲਾਵ ਤੁਸੀਂ ਢਾਈ ਸਾਲਾਂ 'ਚ ਦੇਖ ਲਿਆ, ਜਿਹੜਾ ਗੱਲਾਂ ਵਿੱਚ ਬਦਲਾਵ ਸੀ। ਜੇ ਅਸਲੀ ਬਦਲਾਵ ਤੁਸੀਂ ਲੈ ਕੇ ਆਓਗੇ ਤੇ ਤੇਰਾਂ ਦੀ ਤੇਰਾਂ ਸੀਟਾਂ ਅਕਾਲੀ ਦਲ ਦੀ ਝੋਲੀ 'ਚ ਪਾ ਕੇ ਆਪਣੇ ਪੰਜਾਬ ਨੂੰ ਤੁਸੀਂ ਪੰਜਾਬੀਓ ਮਜ਼ਬੂਤ ਕਰ ਦਿਓ ਤੇ ਪੰਜਾਬ ਬਚ ਜਾਊਗਾ। ਨਹੀਂ ਤਾਂ ਦਿੱਲੀ ਦੇ ਗੁਲਾਮਾਂ ਨੇ ਰੋਲਤਾ ਸੱਤ ਸਾਲਾਂ 'ਚ ਸਾਡੇ ਪੰਜਾਬ ਨੂੰ, ਕੁਝ ਬਚਣਾ ਨਹੀਂ ਹੈਗਾ। ਤੁਹਾਡੇ ਪੜ੍ਹੇ ਲਿਖੇ ਬੱਚੇ ਬਾਹਰ ਭੱਜੀ ਜਾ ਰਹੇ ਨੇ, ਇੱਥੇ ਗੈਂਗਸਟਰਾਂ ਲੁੱਟਾਂ ਖੋਹਾਂ ਦਾ ਰਾਜ ਚੱਲ ਰਿਹਾ, ਨਸ਼ੇ ਸਿਖਰਾਂ ਤਾਈਂ ਪਹੁੰਚੇ ਹੋ। ਕੱਲੇ ਗੱਲਾਂ ਗੱਲਾਂ ਦੇ ਨਾਲ ਕਿਸੇ ਦੇ ਜਵਾਕ ਨੂੰ ਨੌਕਰੀ ਨਹੀਂ ਮਿਲਦੀ, ਕਿਸੇ ਦਾ ਢਿੱਡ ਨਹੀਂ ਭਰਦਾ। ਸਾਰੀ ਸਹੂਲਤਾਂ ਬੰਦ ਕਰਤੀਆਂ। ਹੁਣ ਤਾਂ ਸਾਡੇ ਕੀਤੇ ਹੋਏ ਕੰਮ ਵਿਕਾਸ ਵਾਲੇ ਉਹ ਵੀ ਖਰਾਬ ਹੋਣ ਲੱਗ ਗਏ, ਕਿਉਂਕਿ ਮੇਨਟੇਨੈਂਸ ਹੀ ਸੱਤ ਸੱਤ ਸਾਲਾਂ ਤੋਂ ਨਹੀਂ, ਕਿਤੇ ਸੀਵਰ, ਕਿਤੇ ਕੀ, ਕਿਤੇ ਪਾਈਪਾਂ ਟੁੱਟੇ, ਕੋਈ ਮੇਨਟੇਨੈਂਸ ਨਾਮ ਦੀ ਚੀਜ਼ ਨਹੀਂ। ਲੇਕਿਨ ਕਰਜ਼ਾ ਚੜਾ ਚੜਾ ਕੇ ਪੰਜਾਬ ਨੂੰ ਕਰਜ਼ਾਈ ਇਹਨਾਂ ਦੋਵਾਂ ਪਾਰਟੀਆਂ ਨੇ ਕਰਤਾ, ਜਿਹੜੇ ਦੇਸ਼ ਦੀ ਰਾਜਧਾਨੀ ਵਿੱਚ ਇਕੱਠੇ ਹੋ ਕੇ ਲੜ ਰਹੇ ਨੇ, ਪੂਰੇ ਦੇਸ਼ ਵਿੱਚ ਇਕੱਠੇ ਹੋ ਕੇ ਲੜ ਰਹੇ ਨੇ, ਲੇਕਿਨ ਰਾਜਧਾਨੀ ਵਿੱਚ ਇਕੱਠੇ ਨੇ ਤੇ ਪੰਜਾਬ 'ਚ ਕਹਿੰਦੇ ਅਸੀਂ ਵੱਖ ਹਾਂ। ਇਹਨਾਂ ਦੇ ਝੂਠ ਤੋਂ ਬਚੀਏ, ਬਹੁਤ ਝੂਠ ਹੋ ਗਿਆ, ਬਥੇਰਾ ਬਰਦਾਸ਼ਤ ਪੰਜਾਬੀਆਂ ਨੇ ਕਰਤਾ। ਹੁਣ ਕਮਰ ਕੱਸ ਲਓ। ਮੈਂ ਵਾਅਦਾ ਤੁਹਾਨੂੰ ਕਰਦੀ ਹਾਂ, ਉਸ ਤਕੜੀ ਨੂੰ ਕਾਮਯਾਬ ਕਰੋ, ਲੈ ਕੇ ਆਓ ਤਕੜੀ ਦੀ ਸਰਕਾਰ। ਪਿੰਡ ਪਿੰਡ 'ਚ ਜਾ ਕੇ ਤੁਹਾਡੀ ਤਕਲੀਫਾਂ ਦੀ ਸੁਣਵਾਈ ਕਰਕੇ ਮਸਲੇ ਹੱਲ ਕਰਾਂਗੇ। ਇੱਕ ਵਾਰ ਫੇਰ ਇਸ ਪੰਜਾਬ ਨੂੰ ਇਹ ਨਸ਼ਿਆਂ ਤੋਂ, ਗੈਂਗਸਟਰਾਂ ਨੂੰ ਮੁਕਤ ਕਰਕੇ ਆਪਣੇ ਰੋਜ਼ਗਾਰ ਵੱਲ ਲਿਜਾ ਕੇ ਵੱਡੀ ਇੰਡਸਟਰੀ ਇੱਥੇ ਲਾ ਕੇ ਤਰੱਕੀ ਵੱਲ ਪੰਜਾਬ ਨੂੰ ਲੈ ਕੇ ਜਾਵਾਂ, ਜਿਹੜਾ ਪੰਜਾਬ ਦਾ ਹੱਕ ਹੈ। ਅਸਲੀ ਬਦਲਾਵ ਹੁਣ ਮੈਂ ਲੋਕਾਂ ਨੂੰ ਬੇਨਤੀ ਕਰਦੀ ਹਾਂ, ਲੈ ਕੇ ਆਓ, ਜੇ ਸੋਨੇ ਦੀ ਚਿੜੀਆ ਨੂੰ ਸੋਨੇ ਦੀ ਚਿੜੀਆ ਬਣਾਉਣੀ ਹੈ।
ਸਾਹਿਬ ਨੂੰ ਲੈ ਕੇ ਬੜਾ ਸਸਪੈਂਸ।
ਉਹ ਤਾਂ ਉਹੀ ਕਹਿ ਸਕਦੇ ਨੇ, ਮੈਂ ਕੀ ਕਹਾਂ, ਬਹੁਤ ਸਤਿਕਾਰਯੋਗ ਨੇ ਸਾਡੇ। ਹਾਂ,
ਏਮਸ ਦੇ ਕ੍ਰੈਡਿਟ ਨੂੰ ਕਿਹਾ ਜਾ ਰਿਹਾ।
ਦੇਖੋ ਜੀ, ਵੀ ਉਹ ਜੋ ਕਹਿੰਦੇ ਉਹ ਜਾਣਨ ਜੀ। ਹੁਣ ਜਿਹੜੇ ਪੰਜਾਬ ਦੇ ਦੁਸ਼ਮਣ ਬਣੀ ਬੈਠੇ ਨੇ, ਸਾਡੇ ਸਾਢੇ ਸੱਤ ਸੌ ਕਿਸਾਨ ਜਿਨ੍ਹਾਂ ਨੇ ਮਰਵਾਤੇ ਤੇ ਫਿਰ ਮਾਫੀ ਮੰਗ ਕੇ ਕਾਲੇ ਕਾਨੂੰਨ ਵਾਪਸ ਲਿੱਤੇ, ਕਹਿੰਦੇ ਤੁਹਾਡੀ ਕਮੇਟੀ ਬਣਾ ਕੇ ਤੁਹਾਡੀ ਐਮਐਸਪੀ ਲਾਜ਼ਮੀ ਕਰਾਂਗੇ, ਤੇ ਅੱਜ ਤੱਕ ਨਹੀਂ ਲਾਜ਼ਮੀ ਕੀਤੀ। ਬਲਕਿ ਹੁਣ ਵੀ ਪੰਜਾਬ ਦੀ ਹੱਕ ਹੱਦਾਂ 'ਚ ਜਦੋਂ ਉਹੀ ਹੱਕ ਮੰਗਣ ਵਾਸਤੇ ਕਿਸਾਨ ਬੈਠਦੇ ਨੇ ਤੇ ਕਿਵੇਂ ਜ਼ਖਮੀ ਕੀਤੇ ਜਾਂਦੇ, ਕਿਵੇਂ ਕਤਲ ਕੀਤਾ ਜਾਂਦਾ ਹੈ। ਧਾਰਮਿਕ ਸਥਾਨਾਂ 'ਚ ਉਹ ਕਬਜ਼ੇ ਕਰ ਰਹੇ ਨੇ। ਬੰਦੀ ਸਿੱਖਾਂ ਦੀ ਦਿੱਤੀ ਹੋਈ ਗੁਰੂ ਨਾਨਕ ਪਾਤਸ਼ਾਹ ਜੀ ਮੂੰਹ ਤੋਂ ਮੁੱਕਰ ਗਏ। ਸੋ ਇਹ ਲੋਕੀ ਪੰਜਾਬ ਦੇ ਹਮਾਇਤੀ ਨਾ ਸਾਡੇ ਕਿਸਾਨੀ ਦੇ ਸਾਡਾ ਪਾਣੀ ਸਾਨੂੰ ਖੋਹਣ ਤੋਂ ਫਿਰਦੇ ਨੇ। ਹੁਣ ਇਹੋ ਜਿਹੀ ਪਾਰਟੀ 'ਚ ਕੋਈ ਪੰਜਾਬ ਦਾ ਦਰਦ ਰੱਖਣ ਵਾਲਾ ਤਾਂ ਜਾਊਗਾ ਨਹੀਂ, ਜਿਹਦੇ ਕਰਕੇ ਉਹਨਾਂ ਦਾ ਵਿਰੋਧ ਹੋ ਰਿਹਾ ਹੈਗਾ।
ਹੁਣ ਹਾਲਾਤ ਕੀ ਹੈ? ਦਿੱਲੀ ਵਿੱਚ ਚੀਫ ਮਿਨਿਸਟਰ ਜੇਲ੍ਹ 'ਚ ਹੈ, ਬੰਦਾ ਜੇਲ੍ਹ 'ਚ ਹੈ, ਆਪਣੀ ਕੁਰਸੀ ਛੱਡ ਨਹੀਂ ਰਿਹਾ, ਫਾਈਲਾਂ ਦਫ਼ਤਰ 'ਚ ਭਰੀ ਜਾਂਦੀਆਂ। ਉਸ ਨਲਾਇਕੀ ਕਰਕੇ ਨਾ ਬੱਚਿਆਂ ਨੂੰ ਕਿਤਾਬਾਂ ਮਿਲ ਰਹੀਆਂ, ਨਾ ਉਹਨਾਂ ਨੂੰ ਹੋਰ ਕੋਈ ਚੀਜ਼ ਆ ਜਿਹੜੀ ਆ ਸੈਂਕਸ਼ਨ ਕਰਨੀ ਚੀਜ਼ ਉਹ ਮਿਲ ਰਹੀਆਂ। ਐਜੂਕੇਸ਼ਨ ਮਾਡਲ ਫੇਲ ਹੋ ਗਿਆ। ਹੈਲਥ ਦੀਆਂ ਵੀ ਦਵਾਈਆਂ ਦੀਆਂ ਫਾਈਲਾਂ, ਡਾਕਟਰਾਂ ਦੀਆਂ ਫਾਈਲਾਂ ਸਾਰੀਆਂ ਹੀ ਕੋਈ ਸਾਈਨ ਨਹੀਂ ਹੋ ਰਹੀਆਂ, ਕਿਉਂਕਿ ਚੀਫ ਮਿਨਿਸਟਰ ਜੇਲ੍ਹ 'ਚ ਹੈ। ਜੇ ਜੇਲ੍ਹ ਚਲੇ ਗਿਆ ਤਾਂ ਮਤਲਬ ਕਿਸੇ ਹੋਰ ਨੂੰ ਲਾਉਣ ਦੀ ਬਜਾਏ ਆਪਣੀ ਜਿੱਦ ਪਰਾਈ ਜਾਂਦੇ ਆ, ਪੰਜਾਬ ਹਰਿਆਣਾ ਆਪਣੇ ਦਿੱਲੀ ਨੂੰ ਡੁਬੋ ਰਿਹਾ। ਤੇ ਪੰਜਾਬ 'ਚ ਵੀ ਇਹੀ ਪੋਜੀਸ਼ਨ ਆਈ।
ਪੰਜਾਬ 'ਚ ਵੀ ਹੈਲਥ ਮਾਡਲ ਫੇਲ ਹੋ ਗਿਆ ਜੀ, ਪੰਜਾਬ 'ਚ ਵੀ ਫੇਲ ਹੋ ਗਿਆ
ਹਾਲਾਤ ਆਈ ਹਾਲਾਤ ਇੱਥੇ ਹੈ। ਚੀਫ ਮਿਨਿਸਟਰ ਨਾਂ ਦਾ ਕੋਈ ਹੈ ਨਹੀਂ। bhagwant mann, ਮੈਂ ਅਫਸਰਾਂ ਨੇ ਮੈਨੂੰ ਦੱਸਿਆ, ਪਿਛਲੇ ਚਾਰ ਪੰਜ ਮਹੀਨੇ ਤੋਂ ਇੱਕ ਫਾਈਲ ਨਹੀਂ ਸਾਈਨ ਕੀਤੀ ਕੋਈ। ਐਨਓਸੀ ਦੀਆਂ ਸਮੱਸਿਆ ਲੋਕੀ ਰੋਈ ਜਾਂਦੇ ਆ, ਬਾਕੀ ਕਿਸੇ ਦੀਆਂ ਪ੍ਰਮੋਸ਼ਨ ਹੈ, ਸੈਲਰੀ ਆ ਨਹੀਂ ਰਹੀ, ਦਵਾਈਆਂ ਦੀਆਂ ਫਾਈਲਾਂ ਨਹੀਂ ਸਾਈਨ ਹੋ ਰਹੀਆਂ, ਸਾਰਾ ਹੀ ਕੰਮ ਰੁਕਿਆ ਪਿਆ।
ਸਰ। ਰੈਵਨਿਊ ਪੰਜਾਬ ਦਾ ਰੈਵਨਿਊ ਪੱਖੋਂ ਫੇਲ ਹੋ ਗਿਆ, ਸ਼ਰਾਬ ਘੁਟਾਲਾ ਪੰਜਾਬ 'ਚ ਹੋਇਆ, ਚੁੱਪ।
ਦੇਖੋ, ਪਹਿਲੀ ਵਾਰ ਹੋਇਆ ਕਿ ਪੱਚੀ ਤਰੀਕ ਤੱਕ ਤਨਖਾਹਾਂ ਨਹੀਂ ਮਿਲੀਆਂ, ਉਹ ਵੀ ਉਦੋਂ ਲੋਨ ਲੈ ਕੇ ਤਨਖਾਹ ਦਿੱਤੀਆਂ। ਕਹਿੰਦੇ ਸੀ ਅਸੀਂ ਇੰਨਾ ਕਮਾਵਾਂਗੇ ਪੈਸਾ ਰੇਤੇ ਤੋਂ, ਕਿੱਧਰ ਗਿਆ? ਆਪ ਲੁੱਟਣ ਦੇ ਲੱਗ ਗਏ, ਸ਼ਰਾਬ ਤੋਂ ਘੁਟਾਲੇ ਕਰੀ ਜਾਂਦੇ ਆ। ਇਹਨਾਂ ਦਾ ਮਾਡਲ ਲੁੱਟਣ ਦਾ ਮਾਡਲ ਹੈ ਜਿਹੜਾ ਇੱਥੇ ਦਿੱਲੀ ਵਾਲਾ ਜਿਹੜਾ ਇੱਥੇ ਇੰਪਲੀਮੈਂਟ ਕਰ ਰਹੇ ਨੇ।
ਜਿਹੜੀ ਪਾਰਟੀ ਕਹਿੰਦੀ ਸੀ ਦੂਜਿਆਂ ਨੂੰ।
Thank you.
ਆਈਜੀ ਸਾਹਿਬ ਕਹਿ ਰਹੇ ਸੀਗੇ, ਮੇਰੇ ਪਿਤਾ ਜੀ ਅਕਾਲੀ ਸੀਗੇ, ਇੱਕ ਜ਼ਮਾਨਾ ਸੀਗਾ ਅਕਾਲੀ ਦਲ ਸਭ ਤੋਂ ਵਧੀਆ ਪਾਰਟੀ ਸੀ ਪੰਜਾਬ ਦੇ ਵਿੱਚ। ਜਦੋਂ ਬਾਦਲ ਪਰਿਵਾਰ ਕੋਲ ਆ ਗਈ, ਬਾਦਲ ਪਰਿਵਾਰ ਨੇ ਇਸ ਪਾਰਟੀ ਦਾ ਸੱਤਿਆਨਾਸ਼ ਕਰਕੇ ਰੱਖਤਾ। ਅੱਜ ਕਿੱਥੇ ਮਲੂਕੇ ਹੋਣੀਂ, ਢੀਂਡਸੇ ਹੋਣੀਂ, ਵੱਡੇ ਵੱਡੇ ਬੰਦੇ ਪਾਰਟੀ ਛੱਡ ਕੇ ਚਲੇ ਗਏ। ਕਿਉਂ ਛੱਡ ਗਏ? ਕਿਉਂਕਿ ਇੱਕ ਪਰਿਵਾਰ ਹੈ, ਇਹਨਾਂ ਨੇ ਬੇੜਾ ਗਰਕ ਕੀਤਾ। ਮਜੀਠੀਆ ਐਂਡ ਕੰਪਨੀ, ਜੀਜੇ ਜੀਜੇ ਦੇ ਸਾਲੇ ਨੇ ਪੰਜਾਬ ਦਾ ਸੱਤਿਆਨਾਸ਼ ਪੁੱਟ ਕੇ ਰੱਖਤਾ। ਸੋ ਮੈਂ ਤੁਹਾਨੂੰ ਬੇਨਤੀ ਕਰਦਾ ਹਾਂ ਕਿ ਆਪਾਂ ਐਤਕਾਂ ਅਕਾਲੀ ਦਲ ਦਾ, ਕਾਂਗਰਸ ਦਾ, ਬੀਜੇਪੀ ਦਾ ਕੋਈ ਉਮੀਦਵਾਰ ਜਿਹੜਾ ਉਹ ਲੋਕ ਸਭਾ 'ਚ ਨਹੀਂ ਜਾਣ ਦੇਣਾ, ਕਿਉਂਕਿ ਇਹਨਾਂ ਨੇ ਕੋਈ ਕੋਈ ਜਿਹੜਾ ਅੰਮ੍ਰਿਤਸਰ ਲਈ ਕੋਈ ਵਿਕਾਸ ਨਹੀਂ ਕੀਤਾ। ਸਰ, ਅੰਮ੍ਰਿਤਸਰ ਦੇ ਵਿੱਚ ਟਾਈਲਾਂ ਲਾਉਣੀਆਂ ਇਹ ਜ਼ਰੂਰੀ ਨਹੀਂ ਸੀਗੇ। ਜਿਹੜੇ ਐਮਪੀ ਬਣਦੇ ਸਰ, ਉਹਨਾਂ ਨੇ ਆਪਣਾ ਇੱਕ ਵਿਜ਼ਨ ਹੁੰਦਾ ਕਿ ਲੋਕ ਸਭਾ ਚੋਂ ਸੈਂਟਰ ਦੀ ਸਰਕਾਰ ਤੋਂ ਕੀ ਕੁਝ ਲੈ ਕੇ ਆਉਣਾ ਆਪਣੇ ਸ਼ਹਿਰ ਲਈ। ਸਾਨੂੰ ਦੱਸਣ ਕੀ ਲੈ ਕੇ ਆਏ ਅੱਜ ਤੱਕ। ਸਾਨੂੰ ਇੱਕ ਚੀਜ਼ ਮਿਸਾਲ ਦੇ ਦੇਣ ਕਿ ਅਸੀਂ ਆਹ ਲੈ ਕੇ ਆਏ ਜੀ, ਆਹ ਕੀਤਾ, ਫੇਰ ਤੇ ਵੋਟ ਦੇ ਹੱਕਦਾਰ ਹੈ। ਤੇ ਜੇ ਟਾਈਲਾਂ ਇਹਨਾਂ ਨੇ ਲਾਉਣੀਆਂ, ਟਾਈਲਾਂ ਹੀ ਕੌਂਸਲਰ ਨੇ ਲਾਉਣੀਆਂ, ਟਾਈਲਾਂ ਹੀ ਪਿੰਡਾਂ ਦੇ ਸਰਪੰਚਾਂ ਨੇ ਲਾਉਣੀਆਂ, ਤੇ ਫਿਰ ਫਰਕ ਕੀ ਹੋਇਆ ਜੀ? ਫਿਰ ਤੇ ਪਿੰਡਾਂ ਦੇ ਸਰਪੰਚ ਬਣ ਜਾਣ, ਜਾ ਕੇ ਕੌਂਸਲ ਦੀ ਇਲੈਕਸ਼ਨ ਲੜਨ। ਜਿਹੜੇ ਇਹਨਾਂ ਨੇ ਕੰਮ ਕੀਤੇ ਆ ਸਰ, ਵੱਡੇ ਕੰਮ ਅੰਮ੍ਰਿਤਸਰ ਸ਼ਹਿਰ ਜਿਹੜਾ ਇਹਨੂੰ ਤਰੱਕੀ ਵਾਸਤੇ ਵੱਡੇ ਵੱਡੇ ਕੰਮ ਚਾਹੀਦੇ ਆ, ਵੱਡੇ ਤੇ ਚੰਗੇ ਨੁਮਾਇੰਦੇ ਜਿਹੜੇ ਚਾਹੀਦੇ ਆ। ਸੋ ਮੈਂ ਤੁਹਾਡਾ ਬਹੁਤ ਧੰਨਵਾਦੀ ਹਾਂ ਆਈਜੀ ਸਾਹਿਬ ਦਾ, ਜਿੱਦਾਂ ਇਹਨਾਂ ਨੇ ਕਿਹਾ ਕਿ ਨਾਰਥ ਜਿਹੜਾ ਸਾਡੇ ਲਈ ਸਾਡੀ ਕਹਿੰਦੇ ਹੁੰਦੇ ਆ ਨਾ, ਜਿੱਦਾਂ ਪੱਗ ਦਾ ਸਵਾਲ ਹੈ, ਉੱਤਰੀ ਹਲਕੇ ਨੂੰ ਨੰਬਰ ਇੱਕ ਤੇ ਲੈ ਕੇ ਆਉਣਾ ਹੈ ਸਾਡੀ ਜਿੱਦ ਹੈ, ਭਾਵੇਂ ਜੋ ਮਰਜ਼ੀ ਹੋਵੇ। ਆਈਜੀ ਸਾਹਿਬ ਨੇ ਕਿਹਾ, ਆਈਜੀ ਸਾਹਿਬ ਨੇ ਉਦੋਂ ਵੀ ਕਿਹਾ ਸੀਗਾ ਕਿ ਅਸੀਂ ਲੈ ਕੇ ਆਉਣਾ। ਜਿਹੜੇ ਲੋਕ ਕਹਿੰਦੇ ਆ ਕਿ ਅਸੀਂ ਟਾਈਲਾਂ ਲਾਈਆਂ ਜੀ, ਫਲਾਣੀਆਂ ਲਾਈਆਂ, ਢੀਂਗੜੀਆਂ ਲਾਈਆਂ, ਸਾਰਾ ਲੇਖਾ ਜੋਖਾ ਇੱਥੇ ਹੋ ਜਾਊਗਾ, ਇੱਥੇ ਹੀ ਲੇਖਾ ਜੋਖਾ ਕਰ ਦਿਆਂਗੇ ਇਸ ਹਲਕੇ ਦੇ ਵਿੱਚ ਹੀ। ਔਰ ਮੈਨੂੰ ਮਾਣ ਹੈ ਕਿ ਮੇਰੇ ਹਲਕੇ ਦੇ ਐਮਐਲਏ ਸਾਹਿਬ ਦਾ ਲੋਕ ਕਿੰਨਾ ਪਿਆਰ ਕਰਦੇ ਆ, ਕਿੰਨਾ ਸਤਿਕਾਰ ਕਰਦੇ ਆ। ਸਾਡੀ ਸਾਰੀ ਟੀਮ, ਇਹਨਾਂ ਦੀ ਟੀਮ ਇੰਨੀ ਵਧੀਆ ਇਸ ਹਲਕੇ ਦੇ ਵਿੱਚ, ਸਾਨੂੰ ਇਹਨਾਂ ਦੀ ਕੋਈ ਪਰਵਾਹ ਨਹੀਂ। ਸੋ।